ਚਲੋ ਬਈ। ਹੋ ਮਾਣ ਜੀ ਨਾ ਉੱਤੇ ਰਿਹਾ ਸੀ ਮੈਂ ਕਰਦਾ, ਮਾਣ ਜੀ ਨਾ ਉੱਤੇ ਰਿਹਾ ਸੀ ਮੈਂ ਕਰਦਾ, ਉਹ ਖਾਲੀ ਸਾਲੇ ਗੱਲੇ ਨਿਕਲੇ। ਹੋ ਯਾਰ ਜਿਹੜੇ ਸੀ ਬਣਾਏ ਰੱਬ ਵਰਗੇ ਨੀ, ਉਹੀ ਸਾਲੇ ਦੱਲੇ ਨਿਕਲੇ। ਹੋ ਯਾਰ ਜਿਹੜੇ ਸੀ ਬਣਾਏ ਰੱਬ ਵਰਗੇ ਨੀ, ਉਹੀ ਸਾਲੇ ਦੱਲੇ ਨਿਕਲੇ। ਉੱਤੋਂ ਉੱਤੋਂ ਗਲ ਮੈਨੂੰ ਲਾਉਂਦੇ ਰਹੇ, ਉਹ ਵਿੱਚੋਂ ਵਿੱਚ ਟੋਪੀਆਂ ਕਵਾਉਂਦੇ ਰਹੇ। ਉਹ ਗੇਮ ਪੈਣ ਨੀ ਉਹ ਦਿੱਤੀ ਉਸ ਰੱਬ ਨੇ, ਉਹ ਥੱਲੇ ਸੁੱਟਣੇ ਨੂੰ ਯੋਰ ਸਾਲੇ ਲਾਉਂਦੇ ਰਹੇ। ਉਹ ਜਿਹੜੇ ਮੰਨਦਾ ਸੀ ਆਪਣੇ ਮੈਂ ਬਲਦੇ, ਮੰਨਦਾ ਸੀ ਆਪਣੇ ਮੈਂ ਬਲਦੇ, ਸਾਲੇ ਉਹ ਦਵੱਲੇ ਨਿਕਲੇ। ਹੋ ਯਾਰ ਜਿਹੜੇ ਸੀ ਬਣਾਏ ਰੱਬ ਵਰਗੇ ਨੀ, ਉਹੀ ਸਾਲੇ ਦੱਲੇ ਨਿਕਲੇ। ਹੋ ਯਾਰ ਜਿਹੜੇ ਸੀ ਬਣਾਏ ਰੱਬ ਵਰਗੇ ਨੀ, ਉਹੀ ਸਾਲੇ ਦੱਲੇ ਨਿਕਲੇ। Thank you ਜੀ।
ਸ਼ੇਅਰ ਕਰ ਦਿਓ ਵੀਡੀਓ, ਜੇ ਸੋਹਣੀ ਵੀਡੀਓ ਲੱਗੀ ਤਾਂ ਸ਼ੇਅਰ ਕਰ ਦਿਓ ਜਰੂਰ।
ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨੇ ਜੀ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ।
ਧੰਨਵਾਦ।